ਦੇਖੋ, ਪਾਕਿਸਤਾਨ ਦਾ ਆਪਣਾ ਮੁੱਦਾ, ਪਰ ਮੈਂ ਸੈਂਟਰ ਸਰਕਾਰ ਤੇ ਵੀ ਥੋੜ੍ਹਾ ਜਿਹਾ ਮੈਨੂੰ ਹੁੰਦਾ ਕਿ ਹਰ ਵਾਰੀ ਤੁਸੀਂ ਪੰਜਾਬ ਦੇ ਬਾਰਡਰ ਬੰਦ ਕਰਕੇ ਔਰ ਸਾਰੀ ਪੰਜਾਬ ਦੇ ਲੋਕਾਂ ਨੂੰ ਹੀ ਟੰਗ ਦਿੱਤਾ ਜਾਂਦਾ। ਤੋ ਬਾਕੀ ਜਿੱਥੇ ਅੰਬਾਨੀ ਅਡਾਨੀ ਦੇ ਜਿਹੜੇ ਵਪਾਰ ਚੱਲਦੇ ਆ, ਉਹਨਾਂ 'ਤੇ ਕੋਈ ਰੋਕ ਨਹੀਂ, ਉਹ ਪਾਕਿਸਤਾਨ ਨਾਲ ਚਲੇ ਜਾਂਦੇ ਆ, ਉਵੇਂ ਹੀ ਚੱਲੀ ਜਾਂਦੇ ਆ। ਸੋ ਇਹ ਕੋਈ ਕਈ ਜਗ੍ਹਾ 'ਤੇ ਇਹ ਵੀ ਲੱਗਦਾ ਹੁੰਦਾ ਕਿ ਸੈਂਟਰ ਜਿਹੜੀ ਆ ਉਹ ਪੱਖਪਾਤ ਕਰ ਰਹੀ ਹੈ ਪੰਜਾਬ ਦੇ ਨਾਲ। ਇਸ ਗੱਲ 'ਤੇ ਮੈਂ ਸਾਥ ਨਹੀਂ ਦੇਵਾਂਗੀ ਜੋ ਸੈਂਟਰ ਦੇ ਫੈਸਲੇ ਆ। ਸੋ ਪਾਕਿਸਤਾਨ ਆਪਣਾ ਪੱਖ ਰੱਖ ਰਿਹਾ, ਉਹਦੇ ਵਿੱਚ ਉਹਦੀ ਵੀ ਗੱਲ ਠੀਕ ਹੈ, ਉਹਨੂੰ ਅਸੀਂ ਝੁਠਲਾ ਨਹੀਂ ਸਕਦੇ। ਸੋ ਬੇਸਿਕ ਗੱਲ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਸਰਕਾਰ ਆ, ਸੋ ਪੰਜਾਬ ਦੀ ਗੱਲ ਪਹਿਲਾਂ ਕਰਾਂਗੇ।
ਪਹਿਲਾਂ ਹੀ ਪੰਜਾਬ ਜਿਹੜਾ ਹੈਗਾ ਇਹੋ ਜਿਹੇ ਹਾਲਾਤਾਂ ਵਿੱਚ ਜੁੜਿਆ ਜਾਂਦਾ ਹੈਗਾ, ਜੇਕਰ ਪਾਕਿਸਤਾਨ ਨਾਲ ਇਸ ਤਰ੍ਹਾਂ ਦੇ ਹਾਲਾਤ ਸੰਬੰਧ ਬਣਦੇ ਆ ਤਾਂ ਹੋਰ ਵੀ ਹਾਲਾਤ ਵਿਗੜ ਸਕਦੇ ਹੈਗੇ ਆ, ਕਿਉਂਕਿ ਪਾਣੀ ਦਾ ਪਾਣੀ ਦੀ ਜ਼ਰੂਰਤ ਹੈ ਕਿ ਇਸ ਤਰ੍ਹਾਂ ਨੂੰ ਮੰਨ ਪੰਜਾਬ ਨਾਲ।
ਬਿਲਕੁਲ ਜੀ, ਬਿਲਕੁਲ। ਉਹਦੇ ਵਿੱਚ ਸਾਡਾ ਜਿਹੜਾ ਆਪਸੀ ਭਾਈਚਾਰਕ ਸਾਂਝ ਆ, ਉਹਦੇ 'ਤੇ ਵੀ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਪੰਜਾਬ 'ਚ ਅਸੀਂ ਹਮੇਸ਼ਾ ਹੀ ਇਕਜੁੱਟ ਹੋ ਕੇ ਰਹੇ ਹਾਂ ਔਰ ਕਦੇ ਵੀ ਅਸੀਂ ਧਰਮ ਦੇ ਨਾਂ 'ਤੇ ਇਹੋ ਜਿਹੀਆਂ ਨੌਬਤ ਨਹੀਂ ਆਉਣ ਦਿੱਤੀ ਕਿ ਧਰਮ ਦੇ ਨਾਂ 'ਤੇ ਲੜਾਈਆਂ ਕਰੀਏ। ਸੋ ਇਹੋ ਜਿਹੇ ਜਿਹੜੇ ਫੈਸਲੇ ਆ ਉਹ ਲੋਕਾਂ ਨੂੰ ਤਾਂ ਤੰਗ ਪਰੇਸ਼ਾਨ ਕਰਦੇ, ਇੱਕ ਜਿਹੜਾ ਮਾਹੌਲ ਆ ਉਹ ਵੀ ਖਰਾਬ ਹੋ ਰਿਹਾ। ਸੋ ਜਿਹੜੇ ਇਹੋ ਜਿਹੇ ਫੈਸਲੇ ਉਹ ਸੋਚ ਸਮਝ ਕੇ ਲੈਣੇ ਚਾਹੀਦੇ ਆ। ਦੇਖੋ ਜੀ, ਅੱਜ ਮੈਂ ਸ਼ਹਿਰ 'ਚ ਆਈ ਸੀ ਇਸੇ ਪਰਪਸ ਲਈ ਕਿ ਦੇਖਿਆ ਜਾਵੇ ਕੀ ਕੀ ਕੰਮ ਹੋ ਰਿਹਾ ਸ਼ਹਿਰ ਦੇ ਵਿੱਚ ਔਰ ਲੋਕ ਉਹਦੇ ਪ੍ਰਤੀ ਕਿਸ ਤਰ੍ਹਾਂ ਦਾ ਰਿਸਪੋਂਸ ਹੈ। ਪਹਿਲਾਂ ਮੈਂ ਜਿਵੇਂ ਉੱਧਰ ਗਈ ਸੀ, ਆਪਣੇ ਰੇਹੜੀ ਵਾਲੇ ਭਰਾਵਾਂ ਨਾਲ ਮਿਲਣ ਗਈ ਸੀ ਔਰ ਉੱਥੇ ਜਿਹੜਾ ਅੰਡਰ ਬ੍ਰਿਜ ਦਾ ਕੰਮ ਚੱਲ ਰਿਹਾ ਉਹਨੂੰ ਲੈ ਕੇ ਕਈ ਜਿਹੜੇ ਦੁਕਾਨਦਾਰ ਭਰਾ ਜਾਂ ਰੇਹੜੀਆਂ ਲਾਉਂਦੇ ਆ ਉਹ ਅੱਗੋਂ ਆਪਦੇ ਫਿਊਚਰ ਬਾਰੇ ਚਿੰਤਤ ਆ, ਸੋ ਉਹਨਾਂ ਦਾ ਮਸਲਾ ਹੱਲ ਕਰਨਾ। ਔਰ ਇਸ ਤੋਂ ਬਿਨਾਂ ਇੱਥੇ ਜੋ ਡਿੱਗੀਆਂ ਬਣੀਆਂ ਹੋਈਆਂ ਨੇ ਪਾਣੀ ਦੀਆਂ, ਉਹਨੂੰ ਵਿਜ਼ਿਟ ਕਰਨ ਆਈ ਸੀ ਕਿ ਕੋਈ ਇਹਨਾਂ 'ਤੇ ਅਸੀਂ ਕੋਈ ਹੋਰ ਪ੍ਰੋਗਰੈਸਿਵ ਵਰਕ, ਕੋਈ ਲੋਕਾਂ ਲਈ ਸੈਰਗਾਹ ਜਾਂ ਕੁਛ ਹੋਰ ਅਸੀਂ ਇਹੋ ਜਿਹਾ ਪੁਆਇੰਟ ਬਣਾਈਏ ਸ਼ਹਿਰ ਦੇ ਵਿੱਚ ਜਿਹਦੇ 'ਚ ਸ਼ਹਿਰ ਦਾ ਵਿਕਾਸ ਝਲਕੇ। ਸੋ ਇੱਕ ਤਰ੍ਹਾਂ ਨਾਲ ਗਰਾਊਂਡ ਲੈਵਲ ਦਾ ਰਿਵਿਊ ਸੀ।
ਪਾਣੀ ਦੀ ਗੱਲ ਕੀਤੀ ਹੈਗੀ ਹੈ, ਪਾਣੀ ਦੀ ਅਜੇ ਵੀ ਸਮੱਸਿਆ ਨਾਲ ਜੂਝ ਰਿਹਾ ਹੈਗਾ ਪੀਣ ਵਾਲੇ ਪਾਣੀ ਨਾਲ ਸ਼ਹਿਰ, ਕਿਉਂਕਿ ਸ਼ਹਿਰ ਦੇ ਵਿੱਚ ਜਿਹੜਾ ਗੰਦਾ ਪਾਣੀ ਅਜੇ ਵੀ ਸਪਲਾਈ ਜਾ ਰਹੀ ਹੈ।
ਮੈਂ ਦੇਖੋ ਅੱਜ SDO ਸਾਹਿਬ ਦੇ ਆਫਿਸ 'ਚ ਹੀ ਬੈਠੀ ਹਾਂ ਔਰ DC ਸਾਹਿਬ ਨੇ ਵੀ ਇਹਨਾਂ ਨੂੰ ਕਿਹਾ ਸੀ ਕਿ ਪਾਣੀ ਦੀ ਰਿਪੋਰਟ ਦਿੱਤੀ ਜਾਵੇ। ਸੋ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿ ਪਾਣੀ ਦੀ ਰਿਪੋਰਟ ਚਲੀ ਗਈ ਜਾਂ ਨਹੀਂ, ਨਹੀਂ ਤਾਂ ਫਿਰ ਭਿਜਵਾਉਂਦੇ ਹਾਂ ਔਰ ਉਹਦਾ ਹੱਲ ਕਰਦੇ ਹਾਂ।
ਪੂਰੇ ਜ਼ਿਲ੍ਹੇ ਦੇ ਵਿੱਚੋਂ ਵੀ ਜਿਹੜੇ ਪਾਣੀ ਦੇ ਸੈਂਪਲ ਭਰੇ ਗਏ ਹੈਗੇ ਆ, ਅੱਧ ਤੋਂ ਜ਼ਿਆਦਾ ਜਿਹੜੇ ਸੈਂਪਲ ਫੇਲ ਪਾਏ ਗਏ ਹੈਗੇ ਪੀਣ ਪਾਣੀ ਦੇ। ਸਰਕਾਰ ਕਿਸ ਤਰ੍ਹਾਂ ਦਾ ਇੰਤਜ਼ਾਮ ਕਰ ਰਹੀ, ਕਿਉਂਕਿ ਇਹਦਾ ਹਲਕੇ ਦੇ ਵਿੱਚ ਜਿਹੜਾ ਹੇਠਲਾ ਪਾਣੀ, ਜ਼ਮੀਨੀ ਪਾਣੀ ਪੀਂਦੇ ਨਹੀਂ।
ਦੇਖੋ, ਇਹ ਤੁਹਾਡੇ ਕੋਲੋਂ ਗੱਲ ਆਈ ਹੈ, ਮੈਂ ਇਹਨੂੰ ਪੂਰੀ ਤਰ੍ਹਾਂ ਰਿਵਿਊ ਕਰ ਲੈਂਦੀ ਹਾਂ। ਜੇਕਰ ਇਸ ਤਰ੍ਹਾਂ ਸੈਂਪਲ ਫੇਲ ਹੋ ਰਹੇ ਆ ਤਾਂ ਅਸੀਂ ਇਹਨਾਂ 'ਤੇ ਚੰਗਾ ਕੰਮ ਕਰਕੇ ਇਹਨੂੰ ਠੀਕ ਕਰਾਂਗੇ ਔਰ ਡਿਪਾਰਟਮੈਂਟ 'ਤੇ ਵੀ ਸਖਤਾਈ ਵਰਤਾਂਗੇ ਕਿ ਇਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਸੋ ਮੈਂ ਇਸ 'ਤੇ ਅਗਲੀ ਕਾਰਵਾਈ ਕਰਦੀ ਹਾਂ।
ਪਹਿਲਗਾਮ ਦੇ ਵਿੱਚ ਜਿਹੜਾ ਹੈਗਾ ਇੱਕ ਅੱਤਵਾਦੀ ਹਮਲਾ ਹੋਇਆ ਸੀਗਾ, ਦੂਜੇ ਪਾਸੇ ਕੇਂਦਰ ਸਰਕਾਰ ਨੇ ਜਿਹੜਾ ਸਿੰਧੂ ਪਾਣੀ ਪਾਕਿਸਤਾਨ ਦਾ ਬੰਦ ਕਰਤਾ, ਪਾਕਿਸਤਾਨ ਨੂੰ ਵਿਰੋਧ ਕਰ ਰਿਹਾ ਹੈਗਾ। ਉਹਨਾਂ ਦਾ ਕਹਿਣਾ ਕਿ ਸਾਡਾ ਸਿੰਧੂ ਦਰਿਆ ਸੀਗਾ ਤੇ ਸਾਡਾ ਹੀ ਰਹੂਗਾ।
ਦੇਖੋ, ਪਾਕਿਸਤਾਨ ਦਾ ਆਪਣਾ ਮੁੱਦਾ, ਪਰ ਮੈਂ ਸੈਂਟਰ ਸਰਕਾਰ ਤੇ ਵੀ ਥੋੜ੍ਹਾ ਜਿਹਾ ਮੈਨੂੰ ਹੁੰਦਾ ਕਿ ਹਰ ਵਾਰੀ ਤੁਸੀਂ ਪੰਜਾਬ ਦੇ ਬਾਰਡਰ ਬੰਦ ਕਰਕੇ ਔਰ ਸਾਰੀ ਪੰਜਾਬ ਦੇ ਲੋਕਾਂ ਨੂੰ ਹੀ ਟੰਗ ਦਿੱਤਾ ਜਾਂਦਾ। ਤੋ ਬਾਕੀ ਜਿੱਥੇ ਅੰਬਾਨੀ ਅਡਾਨੀ ਦੇ ਜਿਹੜੇ ਵਪਾਰ ਚੱਲਦੇ ਆ, ਉਹਨਾਂ 'ਤੇ ਕੋਈ ਰੋਕ ਨਹੀਂ, ਉਹ ਪਾਕਿਸਤਾਨ ਨਾਲ ਚਲੇ ਜਾਂਦੇ ਆ, ਉਵੇਂ ਹੀ ਚੱਲੀ ਜਾਂਦੇ ਆ। ਸੋ ਇਹ ਕੋਈ ਕਈ ਜਗ੍ਹਾ 'ਤੇ ਇਹ ਵੀ ਲੱਗਦਾ ਹੁੰਦਾ ਕਿ ਸੈਂਟਰ ਜਿਹੜੀ ਆ ਉਹ ਪੱਖਪਾਤ ਕਰ ਰਹੀ ਹੈ ਪੰਜਾਬ ਦੇ ਨਾਲ। ਇਸ ਗੱਲ 'ਤੇ ਮੈਂ ਸਾਥ ਨਹੀਂ ਦੇਵਾਂਗੀ ਜੋ ਸੈਂਟਰ ਦੇ ਫੈਸਲੇ ਆ। ਸੋ ਪਾਕਿਸਤਾਨ ਆਪਣਾ ਪੱਖ ਰੱਖ ਰਿਹਾ, ਉਹਦੇ ਵਿੱਚ ਉਹਦੀ ਵੀ ਗੱਲ ਠੀਕ ਹੈ, ਉਹਨੂੰ ਅਸੀਂ ਝੁਠਲਾ ਨਹੀਂ ਸਕਦੇ। ਸੋ ਬੇਸਿਕ ਗੱਲ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਸਰਕਾਰ ਆ, ਸੋ ਪੰਜਾਬ ਦੀ ਗੱਲ ਪਹਿਲਾਂ ਕਰਾਂਗੇ।
ਪਹਿਲਾਂ ਹੀ ਪੰਜਾਬ ਜਿਹੜਾ ਹੈਗਾ ਇਹੋ ਜਿਹੇ ਹਾਲਾਤਾਂ ਵਿੱਚ ਜੁੜਿਆ ਜਾਂਦਾ ਹੈਗਾ, ਜੇਕਰ ਪਾਕਿਸਤਾਨ ਨਾਲ ਇਸ ਤਰ੍ਹਾਂ ਦੇ ਹਾਲਾਤ ਸੰਬੰਧ ਬਣਦੇ ਆ ਤਾਂ ਹੋਰ ਵੀ ਹਾਲਾਤ ਵਿਗੜ ਸਕਦੇ ਹੈਗੇ ਆ, ਕਿਉਂਕਿ ਪਾਣੀ ਦਾ ਪਾਣੀ ਦੀ ਜ਼ਰੂਰਤ ਹੈ ਕਿ ਇਸ ਤਰ੍ਹਾਂ ਨੂੰ ਮੰਨ ਕਰਨਾ।
ਬਿਲਕੁਲ ਜੀ, ਬਿਲਕੁਲ। ਉਹਦੇ ਵਿੱਚ ਸਾਡਾ ਜਿਹੜਾ ਆਪਸੀ ਭਾਈਚਾਰਕ ਸਾਂਝ ਆ, ਉਹਦੇ 'ਤੇ ਵੀ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਪੰਜਾਬ 'ਚ ਅਸੀਂ ਹਮੇਸ਼ਾ ਹੀ ਇਕਜੁੱਟ ਹੋ ਕੇ ਰਹੇ ਹਾਂ ਔਰ ਕਦੇ ਵੀ ਅਸੀਂ ਧਰਮ ਦੇ ਨਾਂ 'ਤੇ ਇਹੋ ਜਿਹੀਆਂ ਨੌਬਤ ਨਹੀਂ ਆਉਣ ਦਿੱਤੀ ਕਿ ਧਰਮ ਦੇ ਨਾਂ 'ਤੇ ਲੜਾਈਆਂ ਕਰੀਏ। ਸੋ ਇਹੋ ਜਿਹੇ ਜਿਹੜੇ ਫੈਸਲੇ ਆ ਉਹ ਲੋਕਾਂ ਨੂੰ ਤਾਂ ਤੰਗ ਪਰੇਸ਼ਾਨ ਕਰਦੇ, ਇੱਕ ਜਿਹੜਾ ਮਾਹੌਲ ਆ ਉਹ ਵੀ ਖਰਾਬ ਹੋ ਰਿਹਾ। ਸੋ ਜਿਹੜੇ ਇਹੋ ਜਿਹੇ ਫੈਸਲੇ ਉਹ ਸੋਚ ਸਮਝ ਕੇ ਲੈਣੇ ਚਾਹੀਦੇ ਆ।
ਪੰਜਾਬ ਸਰਕਾਰ ਨਸ਼ਿਆਂ ਨੂੰ ਰੋਕਣ ਲਈ ਲਗਾਤਾਰ ਲੱਗੀ ਹੋਈ ਹੈ। ਅੱਜ ਰਾਜਪਾਲ ਸਾਹਿਬ ਦਾ ਬਿਆਨ ਹੈਗਾ ਜਿਹੜਾ ਕਿ ਛੋਟੇ ਜਿਹੜੇ ਨਸ਼ਾ ਤਸਕਰਾਂ ਨੂੰ ਫੜਨ ਦੀ ਬਜਾਏ ਵੱਡੇ ਤਸਕਰਾਂ ਨੂੰ ਰੋਕਣ ਲਈ ਪੰਜਾਬ ਸਰਕਾਰ
ਮਾਨ ਸਾਹਿਬ ਨੇ ਜਿੰਨਾ ਹੱਥ ਪਾਇਆ, ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਕਿਸੇ ਨੇ ਕੀਤਾ ਵੀ ਨਹੀਂ ਹੋਣਾ। ਔਰ ਵੱਡੇ ਨਸ਼ਾ ਤਸਕਰਾਂ ਦੇ ਵਿੱਚ ਉਹਨਾਂ ਦੇ ਘਰ ਢਾਉਣੇ, ਇਹੋ ਜਿਹਾ ਕੰਮ ਕੋਈ ਡੇਅਰਿੰਗ ਬੰਦਾ ਹੀ ਕਰ ਸਕਦਾ। ਸੋ ਇਹ ਲਗਾਤਾਰਤਾ ਦੀ ਮੁਹਿੰਮ ਹੈ, ਕੋਈ ਥੋੜ੍ਹੇ ਦਿਨਾਂ 'ਚ ਖਤਮ ਨਹੀਂ ਹੋਣੀ। ਵੱਡੇ ਵੀ ਫੜੇ ਜਾਣਗੇ, ਖਤਰਨਾਕ ਵੀ ਫੜੇ ਜਾਣਗੇ ਔਰ ਜਿਹੜੇ ਉਹਨਾਂ ਦੇ ਸਰਪ੍ਰਸਤ ਆ ਉਹ ਵੀ ਫੜੇ ਜਾਣਗੇ। ਬਾਕੀ ਅਸੀਂ ਆਪਦੇ ਬੱਚਿਆਂ ਦਾ ਇਲਾਜ ਕਰਾਉਣਾ, ਉਹਨਾਂ ਨੂੰ ਅਸੀਂ ਨਸ਼ਾ ਤਸਕਰਾਂ ਦੇ ਵਿੱਚ ਨਹੀਂ ਲੈ ਕੇ ਜਾਣਾ।
ਇਸ ਪੰਜਾਬ ਸਰਕਾਰ ਜਿਹੜਾ ਹੈਗਾ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਲਗਾਤਾਰ ਕੰਮ ਕਰ ਰਹੀ ਹੈਗੀ ਹੈ। ਮਲੋਟ ਬਲਾਕ ਦੇ ਵਿੱਚ ਪਿੰਡਾਂ ਦੇ ਵਿਕਾਸ ਲਈ ਜਿਹੜੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ, ਕਿੰਨੇ ਕਿਹੜੇ ਵਿਕਾਸ ਲਈ ਸ਼ੁਰੂ ਕਰਨ ਜਾ ਰਹੇ?
ਅਸੀਂ ਲਗਾਤਾਰ, ਕਿਉਂਕਿ ਕੱਲ੍ਹ ਵੀ ਮੈਂ ਲਾਈਵ ਹੋ ਕੇ ਕੋਸ਼ਿਸ਼ ਕੀਤੀ ਸੀ ਕਿ ਮੇਰੇ ਸਾਰੇ ਮਲੋਟ ਵਾਸੀਆਂ ਤੱਕ ਮੇਰੀ ਗੱਲ ਪਹੁੰਚੇ ਕਿ ਹਰ ਪਿੰਡਾਂ ਨੂੰ ਅਸੀਂ ਗ੍ਰਾਂਟ ਦਿੱਤੀ ਔਰ ਅੱਜ ਵੀ ਮੈਂ ਬੋਲਾਂਗੀ, ਜਿਹੜੇ ਪਿੰਡ ਰਹਿ ਗਏ ਉਹਨਾਂ ਨੂੰ ਕਿੰਨੀ ਕਿੰਨੀ ਗ੍ਰਾਂਟ ਦਿੱਤੀ ਹੈ, ਜਿੱਥੇ ਸੀਵਰੇਜ ਦੀ ਸਮੱਸਿਆ ਉਹਦੇ ਲਈ ਵੱਡੀਆਂ ਗ੍ਰਾਂਟਾਂ ਦਿੱਤੀਆਂ ਗਈਆਂ। ਇਸ ਤੋਂ ਬਾਅਦ ਅਸੀਂ ਗਰਾਊਂਡਾਂ ਦੇ ਉਦਘਾਟਨ ਇੱਕ ਦੋ ਦਿਨਾਂ 'ਚ ਕਰਾਂਗੇ, ਸਾਰੇ ਪਿੰਡਾਂ ਦੇ ਵਿੱਚ ਗਰਾਊਂਡ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇਹ ਕੋਈ ਇਹ ਕਹਿ ਲਓ ਕਿ ਲਗਾਤਾਰਤਾ ਦੇ ਵਿੱਚ ਕੰਮ ਹੈ, ਇੱਕ ਵਾਰੀ ਕਰਕੇ ਇਹਨੂੰ ਅਸੀਂ ਸਮਾਪਤ ਨਹੀਂ ਕਰ ਸਕਦੇ। ਸੋ ਲੱਗੇ ਰਹੇ ਹਾਂ ਔਰ ਅੱਗੇ ਵੀ ਲੱਗੇ ਰਹਾਂਗੇ।